ਕੀ ਨਾਮ ਹੈ ਬਾਈ ਤੁਹਾਡਾ ਜੀ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਅਹ ਤੁਸੀਂ ਸਕੂਲ 'ਚ ਟੀਚਰ ਹੋ?
ਹਾਂਜੀ, ਸਾਇੰਸ ਮਾਸਟਰ
ਅੱਜ ਸਕੂਲ ਦੇ ਵਿੱਚ ਘਟਨਾ ਹੋਈ, ਜਿਹੜੇ ਫਾਇਰ ਵੱਜੇ ਆ, ਕੀ ਹੋਇਆ ਜੀ ਉਹ?
ਜੀ। ਸਾਡਾ ਬਹੁਤ ਪੁਰਾਣਾ ਘਰੇਲੂ ਝਗੜਾ ਸੀਗਾ।
ਹੂੰ।
ਅ, ਅੱਜ ਦੂਜੀ ਪਾਰਟੀ ਅਚਾਨਕ ਸਕੂਲ ਆ ਗਈ, ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਤੇ ਸਿੱਧੀ ਫਾਇਰਿੰਗ ਮੇਰੇ ਤੇ ਸ਼ੁਰੂ ਕਰ ਦਿੱਤੀ, ਜਿਨ੍ਹਾਂ 'ਚ ਉਹਨਾਂ ਨੇ ਦੋ ਫਾਇਰ ਮਾਰੇ ਤੇ ਮੇਰੇ ਤੇ ਤਾਣ ਕੇ ਮਾਰੇ।
ਹੂੰ। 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 ਹੂੰ।
ਮੈਂ ਕਿਵੇਂ ਨਾ ਕਿਵੇਂ ਬਚ ਗਿਆ।
ਹੂੰ। ਹੂੰ।
ਉਸ ਤੋਂ ਬਾਅਦ ਫਿਰ ਉਹਨਾਂ ਨੇ ਮੇਰੇ ਤੇ ਕੁਰਸੀ ਚਲਾ ਕੇ ਮਾਰੀ।
ਹੂੰ। ਉਸ ਸਮੇਂ ਸਕੂਲ ਲੱਗਿਆ ਹੋਇਆ ਸੀ?
ਉਹ ਹਾਂਜੀ, ਸਕੂਲ ਲੱਗਿਆ ਹੋਇਆ ਸੀ।
ਕਿੰਨੇ ਬੱਚੇ ਸੀ ਸਕੂਲ 'ਚ?
ਸਕੂਲ ਦੇ ਵਿੱਚ ਸਤਾਈ ਬੱਚੇ।
ਸਤਾਈ ਬੱਚੇ ਸੀਗੇ। ਤੇ ਕਿੰਨੇ ਜਣੇ ਆਏ ਸੀਗੇ ਉਹ?
ਸਟਾਫ।
ਨਹੀਂ, ਜਿਹੜੇ ਤੁਹਾਡੇ ਤੇ ਫਾਇਰ ਕਰਨ ਆਏ ਸੀ।
ਫਾਇਰ ਕਰਨ ਵਾਲਾ ਇਕੱਲਾ ਇੱਕ ਬੰਦਾ ਸੀ, ਨਾਲ ਉਹਦੀ ਵਾਈਫ ਸੀਗੀ।
ਹੂੰ। ਤੇ ਬਿਆਨ ਤੁਸੀਂ ਸਾਦਿਕ ਥਾਣੇ ਦੇ ਤੇ ਆ?
ਹਾਂਜੀ, ਸਾਦਿਕ ਥਾਣੇ ਮੈਂ ਬਿਆਨ ਦੇ ਦਿੱਤਾ।
ਤੁਹਾਡੇ ਬਿਆਨਾਂ ਤੇ ਮੁਕੱਦਮਾ ਦਰਜ ਹੋ ਗਿਆ।
ਠੀਕ ਹੈ ਜੀ।
ਜਿਹੜਾ ਜੰਡ ਵਾਲੇ ਸਕੂਲ ਦੇ ਵਿੱਚ ਗੋਲੀ ਚੱਲੀ, ਕੀ ਮਸਲਾ ਕੀ ਹੈ ਜੀ?
ਇੱਕ ਟੀਚਰ ਨੇ ਜੀ, ਅਮਨਦੀਪ ਸਿੰਘ, ਉਹਨਾਂ ਨੇ ਕੰਪਲੇਂਟ ਕੀਤੀ ਹੈ ਕਿ ਹਰਪ੍ਰੀਤ ਸਿੰਘ ਨਾਮ ਦੇ ਵਿਅਕਤੀ, ਜਿਨ੍ਹਾਂ ਨਾਲ ਉਹਨਾਂ ਦਾ ਪੁਰਾਣਾ ਤਕਰਾਰ ਚੱਲਦਾ ਸੀ, ਅੱਜ ਉਹਨਾਂ ਦੇ ਸਕੂਲ ਆਇਆ ਅਤੇ ਉਹਨਾਂ ਦੇ ਉੱਪਰ ਮਾਰ ਦੇਣ ਦੀ ਨੀਅਤ ਨਾਲ ਦੋ ਫਾਇਰ ਕੀਤੇ, ਜਿਸ ਦੇ ਉੱਤੇ ਅਸੀਂ ਅਹ, ਮਾਸਟਰ ਜੀ ਦੇ ਅਸੀਂ ਬਿਆਨਾਂ ਦੇ ਉੱਤੇ ਪਰਚਾ ਦਰਜ ਕਰ ਰਹੇ ਹਾਂ।
ਮਾਮਲਾ ਪਤਾ ਲੱਗੇ ਕੀ ਹੈ ਜੀ?
ਕੋਈ ਪੁਰਾਣਾ ਇਹਨਾਂ ਦਾ ਪਰਿਵਾਰਕ ਮਤਭੇਦ ਹੈ ਜੀ।
ਅਹ ਮੁਕੱਦਮਾ ਦਰਜ ਕਰ ਲਿਆ ਜੀ? ਕਿਹੜੀ ਕਿਹੜੀ ਤਰ੍ਹਾਂ ਹੋ ਗਿਆ?
ਕੀ ਕਰ ਰਹੇ ਹਾਂ? ਅਹ, ਇੱਕ ਤਾਂ ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦੀ ਧਾਰਾ ਹੈ।
ਹੂੰ। ਕੀ ਨਾਮ ਹੈ ਬਾਈ ਤੁਹਾਡਾ ਜੀ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਅਹ ਤੁਸੀਂ ਸਕੂਲ 'ਚ ਟੀਚਰ ਹੋ?
ਹਾਂਜੀ, ਸਾਇੰਸ ਮਾਸਟਰ
ਅੱਜ ਸਕੂਲ ਦੇ ਵਿੱਚ ਘਟਨਾ ਹੋਈ, ਜਿਹੜੇ ਫਾਇਰ ਵੱਜੇ ਆ, ਕੀ ਹੋਇਆ ਜੀ ਉਹ?
ਜੀ। ਸਾਡਾ ਬਹੁਤ ਪੁਰਾਣਾ ਘਰੇਲੂ ਝਗੜਾ ਸੀਗਾ।
ਹੂੰ।
ਅ, ਅੱਜ ਦੂਜੀ ਪਾਰਟੀ ਅਚਾਨਕ ਸਕੂਲ ਆ ਗਈ, ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਤੇ ਸਿੱਧੀ ਫਾਇਰਿੰਗ ਮੇਰੇ ਤੇ ਸ਼ੁਰੂ ਕਰ ਦਿੱਤੀ, ਜਿਨ੍ਹਾਂ 'ਚ ਉਹਨਾਂ ਨੇ ਦੋ ਫਾਇਰ ਮਾਰੇ ਤੇ ਮੇਰੇ ਤੇ ਤਾਣ ਕੇ ਮਾਰੇ।
ਹੂੰ। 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 ਹੂੰ।
ਮੈਂ ਕਿਵੇਂ ਨਾ ਕਿਵੇਂ ਬਚ ਗਿਆ।
ਹੂੰ। ਹੂੰ।
ਉਸ ਤੋਂ ਬਾਅਦ ਫਿਰ ਉਹਨਾਂ ਨੇ ਮੇਰੇ ਤੇ ਕੁਰਸੀ ਚਲਾ ਕੇ ਮਾਰੀ।
ਹੂੰ। ਉਸ ਸਮੇਂ ਸਕੂਲ ਲੱਗਿਆ ਹੋਇਆ ਸੀ?
ਉਹ ਹਾਂਜੀ, ਸਕੂਲ ਲੱਗਿਆ ਹੋਇਆ ਸੀ।
ਕਿੰਨੇ ਬੱਚੇ ਸੀ ਸਕੂਲ 'ਚ?
ਸਕੂਲ ਦੇ ਵਿੱਚ ਸਤਾਈ ਬੱਚੇ।
ਸਤਾਈ ਬੱਚੇ ਸੀਗੇ। ਤੇ ਕਿੰਨੇ ਜਣੇ ਆਏ ਸੀਗੇ ਉਹ?
ਸਟਾਫ।
ਨਹੀਂ, ਜਿਹੜੇ ਤੁਹਾਡੇ ਤੇ ਫਾਇਰ ਕਰਨ ਆਏ ਸੀ।
ਫਾਇਰ ਕਰਨ ਵਾਲਾ ਇਕੱਲਾ ਇੱਕ ਬੰਦਾ ਸੀ, ਨਾਲ ਉਹਦੀ ਵਾਈਫ ਸੀਗੀ।
ਹੂੰ। ਤੇ ਬਿਆਨ ਤੁਸੀਂ ਸਾਦਿਕ ਥਾਣੇ ਦੇ ਤੇ ਆ?
ਹਾਂਜੀ, ਸਾਦਿਕ ਥਾਣੇ ਮੈਂ ਬਿਆਨ ਦੇ ਦਿੱਤਾ।
ਤੁਹਾਡੇ ਬਿਆਨਾਂ ਤੇ ਮੁਕੱਦਮਾ ਦਰਜ ਹੋ ਗਿਆ।
ਠੀਕ ਹੈ ਜੀ।
ਜਿਹੜਾ ਜੰਡ ਵਾਲੇ ਸਕੂਲ ਦੇ ਵਿੱਚ ਗੋਲੀ ਚੱਲੀ, ਕੀ ਮਸਲਾ ਕੀ ਹੈ ਜੀ?
ਇੱਕ ਟੀਚਰ ਨੇ ਜੀ, ਅਮਨਦੀਪ ਸਿੰਘ, ਉਹਨਾਂ ਨੇ ਕੰਪਲੇਂਟ ਕੀਤੀ ਹੈ ਕਿ ਹਰਪ੍ਰੀਤ ਸਿੰਘ ਨਾਮ ਦੇ ਵਿਅਕਤੀ, ਜਿਨ੍ਹਾਂ ਨਾਲ ਉਹਨਾਂ ਦਾ ਪੁਰਾਣਾ ਤਕਰਾਰ ਚੱਲਦਾ ਸੀ, ਅੱਜ ਉਹਨਾਂ ਦੇ ਸਕੂਲ ਆਇਆ ਅਤੇ ਉਹਨਾਂ ਦੇ ਉੱਪਰ ਮਾਰ ਦੇਣ ਦੀ ਨੀਅਤ ਨਾਲ ਦੋ ਫਾਇਰ ਕੀਤੇ, ਜਿਸ ਦੇ ਉੱਤੇ ਅਸੀਂ ਅਹ, ਮਾਸਟਰ ਜੀ ਦੇ ਅਸੀਂ ਬਿਆਨਾਂ ਦੇ ਉੱਤੇ ਪਰਚਾ ਦਰਜ ਕਰ ਰਹੇ ਹਾਂ।
ਮਾਮਲਾ ਪਤਾ ਲੱਗੇ ਕੀ ਹੈ ਜੀ?
ਕੋਈ ਪੁਰਾਣਾ ਇਹਨਾਂ ਦਾ ਪਰਿਵਾਰਕ ਮਤਭੇਦ ਹੈ ਜੀ।
ਅਹ ਮੁਕੱਦਮਾ ਦਰਜ ਕਰ ਲਿਆ ਜੀ? ਕਿਹੜੀ ਕਿਹੜੀ ਤਰ੍ਹਾਂ ਹੋ ਗਿਆ?
ਕੀ ਕਰ ਰਹੇ ਹਾਂ? ਅਹ, ਇੱਕ ਤਾਂ ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦੀ ਧਾਰਾ ਹੈ।
ਹੂੰ।
ਕੀ ਨਾਮ ਹੈ ਬਾਈ ਤੁਹਾਡਾ ਜੀ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਅਹ ਤੁਸੀਂ ਸਕੂਲ 'ਚ ਟੀਚਰ ਹੋ?
ਹਾਂਜੀ, ਸਾਇੰਸ ਮਾਸਟਰ
ਅੱਜ ਸਕੂਲ ਦੇ ਵਿੱਚ ਘਟਨਾ ਹੋਈ, ਜਿਹੜੇ ਫਾਇਰ ਵੱਜੇ ਆ, ਕੀ ਹੋਇਆ ਜੀ ਉਹ?
ਜੀ। ਸਾਡਾ ਬਹੁਤ ਪੁਰਾਣਾ ਘਰੇਲੂ ਝਗੜਾ ਸੀਗਾ।
ਹੂੰ
ਅ, ਅੱਜ ਦੂਜੀ ਪਾਰਟੀ ਅਚਾਨਕ ਸਕੂਲ ਆ ਗਈ, ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਤੇ ਸਿੱਧੀ ਫਾਇਰਿੰਗ ਮੇਰੇ ਤੇ ਸ਼ੁਰੂ ਕਰ ਦਿੱਤੀ, ਜਿਨ੍ਹਾਂ 'ਚ ਉਹਨਾਂ ਨੇ ਦੋ ਫਾਇਰ ਮਾਰੇ ਤੇ ਮੇਰੇ ਤੇ ਤਾਣ ਕੇ ਮਾਰੇ।
ਹੂੰ। ਹੂੰ ਹੂੰ। ਹੂੰ
ਮੈਂ ਕਿਵੇਂ ਨਾ ਕਿਵੇਂ ਬਚ ਗਿਆ।
ਹੂੰ। ਹੂੰ
ਉਸ ਤੋਂ ਬਾਅਦ ਫਿਰ ਉਹਨਾਂ ਨੇ ਮੇਰੇ ਤੇ ਕੁਰਸੀ ਚਲਾ ਕੇ ਮਾਰੀ।
ਹੂੰ ਉਸ ਸਮੇਂ ਸਕੂਲ ਲੱਗਿਆ ਹੋਇਆ ਸੀ?
ਉਹ ਹਾਂਜੀ, ਸਕੂਲ ਲੱਗਿਆ ਹੋਇਆ ਸੀ।
ਕਿੰਨੇ ਬੱਚੇ ਸੀ ਸਕੂਲ 'ਚ?
ਸਕੂਲ ਦੇ ਵਿੱਚ ਸਤਾਈ ਬੱਚੇ।
ਸਤਾਈ ਬੱਚੇ ਸੀਗੇ ਤੇ ਕਿੰਨੇ ਜਣੇ ਆਏ ਸੀਗੇ ਉਹ?
ਸਟਾਫ।
ਨਹੀਂ, ਜਿਹੜੇ ਤੁਹਾਡੇ ਤੇ ਫਾਇਰ ਕਰਨ ਆਏ ਸੀ।
ਫਾਇਰ ਕਰਨ ਵਾਲਾ ਇਕੱਲਾ ਇੱਕ ਬੰਦਾ ਸੀ, ਨਾਲ ਉਹਦੀ ਵਾਈਫ ਸੀਗੀ।
ਹੂੰ ਤੇ ਬਿਆਨ ਤੁਸੀਂ ਸਾਦਿਕ ਥਾਣੇ ਦੇ ਤੇ ਆ?
ਹਾਂਜੀ, ਸਾਦਿਕ ਥਾਣੇ ਮੈਂ ਬਿਆਨ ਦੇ ਦਿੱਤਾ।
ਤੁਹਾਡੇ ਬਿਆਨਾਂ ਤੇ ਮੁਕੱਦਮਾ ਦਰਜ ਹੋ ਗਿਆ।
ਠੀਕ ਹੈ ਜੀ।
ਜਿਹੜਾ ਜੰਡ ਵਾਲੇ ਸਕੂਲ ਦੇ ਵਿੱਚ ਗੋਲੀ ਚੱਲੀ, ਕੀ ਮਸਲਾ ਕੀ ਹੈ ਜੀ ਉਹ?
ਇੱਕ ਟੀਚਰ ਨੇ ਜੀ, ਅਮਨਦੀਪ ਸਿੰਘ, ਉਹਨਾਂ ਨੇ ਕੰਪਲੇਂਟ ਕੀਤੀ ਹੈ ਕਿ ਹਰਪ੍ਰੀਤ ਸਿੰਘ ਨਾਮ ਦੇ ਵਿਅਕਤੀ, ਜਿਨ੍ਹਾਂ ਨਾਲ ਉਹਨਾਂ ਦਾ ਪੁਰਾਣਾ ਤਕਰਾਰ ਚੱਲਦਾ ਸੀ, ਅੱਜ ਉਹਨਾਂ ਦੇ ਸਕੂਲ ਆਇਆ ਅਤੇ ਉਹਨਾਂ ਦੇ ਉੱਪਰ ਮਾਰ ਦੇਣ ਦੀ ਨੀਅਤ ਨਾਲ ਦੋ ਫਾਇਰ ਕੀਤੇ, ਜਿਸ ਦੇ ਉੱਤੇ ਅਸੀਂ ਅਹ, ਮਾਸਟਰ ਜੀ ਦੇ ਅਸੀਂ ਬਿਆਨਾਂ ਦੇ ਉੱਤੇ ਪਰਚਾ ਦਰਜ ਕਰ ਰਹੇ ਹਾਂ।
ਮਾਮਲਾ ਪਤਾ ਲੱਗਿਆ ਕੀ ਹੈ ਜੀ?
ਕੋਈ ਪੁਰਾਣਾ ਇਹਨਾਂ ਦਾ ਪਰਿਵਾਰਕ ਮਤਭੇਦ ਹੈ ਜੀ।
ਅਹ ਮੁਕੱਦਮਾ ਦਰਜ ਕਰ ਲਿਆ ਜੀ? ਕਿਹੜੀ ਕਿਹੜੀ ਤਰ੍ਹਾਂ ਹੋ ਗਿਆ
ਜੀ ਕਰ ਰਹੇ ਹਾਂ। ਅਹ, ਇੱਕ ਤਾਂ ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦੀ ਧਾਰਾ ਹੈ।
ਹੂੰ। ਕੀ ਨਾਮ ਹੈ ਬਾਈ ਤੁਹਾਡਾ ਜੀ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਅਹ ਤੁਸੀਂ ਸਕੂਲ 'ਚ ਟੀਚਰ ਹੋ?
ਹਾਂਜੀ, ਸਾਇੰਸ ਮਾਸਟਰ
ਅੱਜ ਸਕੂਲ ਦੇ ਵਿੱਚ ਘਟਨਾ ਹੋਈ, ਜਿਹੜੇ ਫਾਇਰ ਵੱਜੇ ਆ, ਕੀ ਹੋਇਆ ਜੀ ਉਹ?
ਜੀ। ਸਾਡਾ ਬਹੁਤ ਪੁਰਾਣਾ ਘਰੇਲੂ ਝਗੜਾ ਸੀਗਾ।
ਹੂੰ
ਅ, ਅੱਜ ਦੂਜੀ ਪਾਰਟੀ ਅਚਾਨਕ ਸਕੂਲ ਆ ਗਈ, ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਤੇ ਸਿੱਧੀ ਫਾਇਰਿੰਗ ਮੇਰੇ ਤੇ ਸ਼ੁਰੂ ਕਰ ਦਿੱਤੀ, ਜਿਨ੍ਹਾਂ 'ਚ ਉਹਨਾਂ ਨੇ ਦੋ ਫਾਇਰ ਮਾਰੇ ਤੇ ਮੇਰੇ ਤੇ ਤਾਣ ਕੇ ਮਾਰੇ।
ਹੂੰ। ਹੂੰ ਹੂੰ। ਹੂੰ
ਮੈਂ ਕਿਵੇਂ ਨਾ ਕਿਵੇਂ ਬਚ ਗਿਆ।
ਹੂੰ। ਹੂੰ
ਉਸ ਤੋਂ ਬਾਅਦ ਫਿਰ ਉਹਨਾਂ ਨੇ ਮੇਰੇ ਤੇ ਕੁਰਸੀ ਚਲਾ ਕੇ ਮਾਰੀ।
ਹੂੰ ਉਸ ਸਮੇਂ ਸਕੂਲ ਲੱਗਿਆ ਹੋਇਆ ਸੀ?
ਉਹ ਹਾਂਜੀ, ਸਕੂਲ ਲੱਗਿਆ ਹੋਇਆ ਸੀ।
ਕਿੰਨੇ ਬੱਚੇ ਸੀ ਸਕੂਲ 'ਚ?
ਸਕੂਲ ਦੇ ਵਿੱਚ ਸਤਾਈ ਬੱਚੇ।
ਸਤਾਈ ਬੱਚੇ ਸੀਗੇ ਤੇ ਕਿੰਨੇ ਜਣੇ ਆਏ ਸੀਗੇ ਉਹ?
ਸਟਾਫ।
ਨਹੀਂ, ਜਿਹੜੇ ਤੁਹਾਡੇ ਤੇ ਫਾਇਰ ਕਰਨ ਆਏ ਸੀ।
ਫਾਇਰ ਕਰਨ ਵਾਲਾ ਇਕੱਲਾ ਇੱਕ ਬੰਦਾ ਸੀ, ਨਾਲ ਉਹਦੀ ਵਾਈਫ ਸੀਗੀ।
ਹੂੰ ਤੇ ਬਿਆਨ ਤੁਸੀਂ ਸਾਦਿਕ ਥਾਣੇ ਦੇ ਤੇ ਆ?
ਹਾਂਜੀ, ਸਾਦਿਕ ਥਾਣੇ ਮੈਂ ਬਿਆਨ ਦੇ ਦਿੱਤਾ।
ਤੁਹਾਡੇ ਬਿਆਨਾਂ ਤੇ ਮੁਕੱਦਮਾ ਦਰਜ ਹੋ ਗਿਆ।
ਠੀਕ ਹੈ ਜੀ।
ਜਿਹੜਾ ਜੰਡ ਵਾਲੇ ਸਕੂਲ ਦੇ ਵਿੱਚ ਗੋਲੀ ਚੱਲੀ, ਕੀ ਮਸਲਾ ਕੀ ਹੈ ਜੀ ਉਹ?
ਇੱਕ ਟੀਚਰ ਨੇ ਜੀ, ਅਮਨਦੀਪ ਸਿੰਘ, ਉਹਨਾਂ ਨੇ ਕੰਪਲੇਂਟ ਕੀਤੀ ਹੈ ਕਿ ਹਰਪ੍ਰੀਤ ਸਿੰਘ ਨਾਮ ਦੇ ਵਿਅਕਤੀ, ਜਿਨ੍ਹਾਂ ਨਾਲ ਉਹਨਾਂ ਦਾ ਪੁਰਾਣਾ ਤਕਰਾਰ ਚੱਲਦਾ ਸੀ, ਅੱਜ ਉਹਨਾਂ ਦੇ ਸਕੂਲ ਆਇਆ ਅਤੇ ਉਹਨਾਂ ਦੇ ਉੱਪਰ ਮਾਰ ਦੇਣ ਦੀ ਨੀਅਤ ਨਾਲ ਦੋ ਫਾਇਰ ਕੀਤੇ, ਜਿਸ ਦੇ ਉੱਤੇ ਅਸੀਂ ਅਹ, ਮਾਸਟਰ ਜੀ ਦੇ ਅਸੀਂ ਬਿਆਨਾਂ ਦੇ ਉੱਤੇ ਪਰਚਾ ਦਰਜ ਕਰ ਰਹੇ ਹਾਂ।
ਮਾਮਲਾ ਪਤਾ ਲੱਗਿਆ ਕੀ ਹੈ ਜੀ?
ਕੋਈ ਪੁਰਾਣਾ ਇਹਨਾਂ ਦਾ ਪਰਿਵਾਰਕ ਮਤਭੇਦ ਹੈ ਜੀ।
ਅਹ ਮੁਕੱਦਮਾ ਦਰਜ ਕਰ ਲਿਆ ਜੀ? ਕਿਹੜੀ ਕਿਹੜੀ ਤਰ੍ਹਾਂ ਹੋ ਗਿਆ
ਜੀ ਕਰ ਰਹੇ ਹਾਂ। ਅਹ, ਇੱਕ ਤਾਂ ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦੀ ਧਾਰਾ ਹੈ।
ਹੂੰ।
ਕੀ ਨਾਮ ਹੈ ਬਾਈ ਤੁਹਾਡਾ ਜੀ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਅਹ ਤੁਸੀਂ ਸਕੂਲ 'ਚ ਟੀਚਰ ਹੋ?
ਹਾਂਜੀ, ਸਾਇੰਸ ਮਾਸਟਰ
ਅੱਜ ਸਕੂਲ ਦੇ ਵਿੱਚ ਘਟਨਾ ਹੋਈ, ਜਿਹੜੇ ਫਾਇਰ ਵੱਜੇ ਆ, ਕੀ ਹੋਇਆ ਜੀ ਉਹ?
ਜੀ। ਸਾਡਾ ਬਹੁਤ ਪੁਰਾਣਾ ਘਰੇਲੂ ਝਗੜਾ ਸੀਗਾ।
ਹੂੰ।
ਅ, ਅੱਜ ਦੂਜੀ ਪਾਰਟੀ ਅਚਾਨਕ ਸਕੂਲ ਆ ਗਈ, ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਤੇ ਸਿੱਧੀ ਫਾਇਰਿੰਗ ਮੇਰੇ ਤੇ ਸ਼ੁਰੂ ਕਰ ਦਿੱਤੀ, ਜਿਨ੍ਹਾਂ 'ਚ ਉਹਨਾਂ ਨੇ ਦੋ ਫਾਇਰ ਮਾਰੇ ਤੇ ਮੇਰੇ ਤੇ ਤਾਣ ਕੇ ਮਾਰੇ।
ਹੂੰ। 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 ਹੂੰ।
ਮੈਂ ਕਿਵੇਂ ਨਾ ਕਿਵੇਂ ਬਚ ਗਿਆ।
ਹੂੰ। ਹੂੰ।
ਉਸ ਤੋਂ ਬਾਅਦ ਫਿਰ ਉਹਨਾਂ ਨੇ ਮੇਰੇ ਤੇ ਕੁਰਸੀ ਚਲਾ ਕੇ ਮਾਰੀ।
ਹੂੰ। ਉਸ ਸਮੇਂ ਸਕੂਲ ਲੱਗੇ ਹੋਏ ਸੀ?
ਉਹ ਹਾਂਜੀ, ਸਕੂਲ ਲੱਗਿਆ ਹੋਇਆ ਸੀ।
ਕਿੰਨੇ ਬੱਚੇ ਸੀ ਸਕੂਲ 'ਚ?
ਸਕੂਲ ਦੇ ਵਿੱਚ ਸਤਾਈ ਬੱਚੇ।
ਸਤਾਈ ਬੱਚੇ ਸੀਗੇ ਤੇ ਕਿੰਨੇ ਜਣੇ ਆਏ ਸੀਗੇ ਉਹ?
ਸਟਾਫ।
ਨਹੀਂ, ਜਿਹੜੇ ਤੁਹਾਡੇ ਤੇ ਫਾਇਰ ਕਰਨ ਆਏ ਸੀ।
ਫਾਇਰ ਕਰਨ ਵਾਲਾ ਇਕੱਲਾ ਇੱਕ ਬੰਦਾ ਸੀ, ਨਾਲ ਉਹਦੀ ਵਾਈਫ ਸੀਗੀ।
ਹੂੰ। ਤੇ ਬਿਆਨ ਤੁਸੀਂ ਸਦਕ ਥਾਣੇ ਦੇ ਤੇ ਆ?
ਹਾਂਜੀ, ਸਾਦਿਕ ਥਾਣੇ ਮੈਂ ਬਿਆਨ ਦੇ ਦਿੱਤਾ।
ਤੁਹਾਡੇ ਬਿਆਨਾਂ ਤੇ ਮੁਕੱਦਮਾ ਦਰਜ ਹੋ ਗਿਆ।
ਠੀਕ ਹੈ ਜੀ।
ਜਿਹੜਾ ਜੰਡ ਵਾਲੇ ਸਕੂਲ ਦੇ ਵਿੱਚ ਗੋਲੀ ਚੱਲੀ, ਕੀ ਮਸਲਾ ਕੀ ਹੈ ਜੀ ਉਹ?
ਇੱਕ ਟੀਚਰ ਨੇ ਜੀ, ਅਮਨਦੀਪ ਸਿੰਘ, ਉਹਨਾਂ ਨੇ ਕੰਪਲੇਂਟ ਕੀਤੀ ਹੈ ਕਿ ਹਰਪ੍ਰੀਤ ਸਿੰਘ ਨਾਮ ਦੇ ਵਿਅਕਤੀ, ਜਿਨ੍ਹਾਂ ਨਾਲ ਉਹਨਾਂ ਦਾ ਪੁਰਾਣਾ ਤਕਰਾਰ ਚੱਲਦਾ ਸੀ, ਅੱਜ ਉਹਨਾਂ ਦੇ ਸਕੂਲ ਆਇਆ ਅਤੇ ਉਹਨਾਂ ਦੇ ਉੱਪਰ ਮਾਰ ਦੇਣ ਦੀ ਨੀਅਤ ਨਾਲ ਦੋ ਫਾਇਰ ਕੀਤੇ, ਜਿਸ ਦੇ ਉੱਤੇ ਅਸੀਂ ਅਹ, ਮਾਸਟਰ ਜੀ ਦੇ ਅਸੀਂ ਬਿਆਨਾਂ ਦੇ ਉੱਤੇ ਪਰਚਾ ਦਰਜ ਕਰ ਰਹੇ ਹਾਂ।
ਮਾਮਲਾ ਪਤਾ ਲੱਗਿਆ ਕੀ ਹੈ ਜੀ ਇਹ?
ਕੋਈ ਪੁਰਾਣਾ ਇਹਨਾਂ ਦਾ ਪਰਿਵਾਰਕ ਮਤਭੇਦ ਹੈ ਜੀ।
ਅਹ ਮੁਕੱਦਮਾ ਦਰਜ ਕਰ ਲਿਆ ਜੀ? ਕਿਹੜੀ ਕਿਹੜੀ ਤਰ੍ਹਾਂ ਹੋ ਗਿਆ
ਜੀ ਕਰ ਰਹੇ ਹਾਂ। ਅਹ, ਇੱਕ ਤਾਂ ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦੀ ਧਾਰਾ ਹੈ।
ਹੂੰ।